ਹੈਲੋ ਜੀ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਤੁਹਾਡੇ? I hope ਤੁਸੀਂ ਸਾਰੇ ਚੰਗੇ ਹੋਵੋਗੇ। ਮੈਂ ਵੀ ਚੰਗੀ ਹੈ ਜੀ। ਤੇ ਸ਼ਾਮ ਦੇ ਵੱਜ ਗਏ ਨੇ 5 ਤੇ ਇੱਧਰ ਮੈਂ ਆ ਗਈ ਸੀ ਕਿਚਨ 'ਚ, ਮੈਂ ਬਣਾ ਰਹੀ ਸੀ ਚਾਹ। ਮੇਰੇ ਹਸਬੈਂਡ ਜਾਣ ਦਾ ਟਾਈਮ ਹੋ ਗਿਆ ਸੀ ਤੇ ਮੈਂ ਫਟਾਫਟ ਇੱਧਰ ਬਣਾ ਲੈਣੀ ਹੈ ਚਾਹ। ਤੇ ਇੱਧਰ ਨਾ ਮੈਂ ਪਤੀਲੀ ਰੱਖ ਦਿੱਤੀ ਸੀ ਤੇ ਮੈਂ ਦੂਜੇ ਕੰਮਾਂ 'ਚ ਲੱਗ ਗਈ ਸੀ ਤੇ ਮੇਰੀ ਪਤੀਲੀ ਬਹੁਤ ਜ਼ਿਆਦਾ ਗਰਮ ਹੋ ਗਈ ਸੀ। ਫਿਰ ਵਿੱਚ ਮੈਂ ਪਾਣੀ ਪਾਤਾ ਸੀ ਤੇ ਮੈਂ ਇਸ ਤਰ੍ਹਾਂ ਆਪਣੇ ਬਣਾ ਲੈਣੀ ਹੈ ਚਾਹ। ਤੇ ਇੱਧਰ ਤੁਸੀਂ ਵੇਖੋ ਮੇਰਾ ਕਿਚਨ ਕਿੰਨਾ ਫੈਲਿਆ ਹੋਇਆ। ਦੁਪਹਿਰੇ ਰੋਟੀ ਵਗੈਰਾ ਖਾ ਕੇ ਨਾ ਮੈਂ ਕਿਚਨ ਇੱਦਾਂ ਹੀ ਛੱਡਤਾ, ਕੁਝ ਵੀ ਕੰਮ ਨਹੀਂ ਕੀਤਾ। ਮੇਰਾ ਬਿਲਕੁਲ ਵੀ ਜੀਅ ਨਹੀਂ ਕਰਦਾ ਸੀ ਕਰਨ ਦਾ। ਮੇਰੇ ਨਾ ਥੋੜ੍ਹਾ ਦਿਮਾਗ 'ਚ ਟੈਨਸ਼ਨ ਜਿਹੀ ਹੋ ਗਈ ਸੀ। ਟੈਨਸ਼ਨ ਕਾਹਦੀ, ਬੱਚਿਆਂ ਨੂੰ ਲੈ ਕੇ ਮੇਰੇ ਹਸਬੈਂਡ ਨਾਲ ਥੋੜ੍ਹੀ ਨੋਕ ਝੋਕ ਹੋ ਗਈ ਤੇ ਮੇਰਾ ਬਿਲਕੁਲ ਵੀ ਜੀਅ ਨਹੀਂ ਕਰਦਾ ਸੀ ਕੁਝ ਵੀ ਕੰਮ ਕਰਨ ਦਾ। ਬੱਚੇ ਕੁਝ ਵੀ ਕਰਦੇ ਆ ਨਾ ਤੇ ਉਹਦਾ ਸਾਰਾ ਕ੍ਰੈਡਿਟ ਮਾਂ ਨੂੰ ਹੀ ਦਿੱਤਾ ਜਾਂਦਾ ਵਾ। ਵਧੀਆ ਦਾ ਤਾਂ ਨਹੀਂ ਦਿੱਤਾ ਜਾਂਦਾ ਜੀ, ਮੈਨੂੰ ਜਿੱਥੇ ਤੱਕ ਪਤਾ ਹੀ ਹੈ। ਪਰ ਹਾਂ, ਬੱਚੇ ਕੋਈ ਵੀ ਗਲਤੀ ਕਰਦੇ ਆ ਨਾ ਤਾਂ ਉਹਦੇ ਵਾਸਤੇ ਨਾ ਸਾਰਾ ਜਿਹੜਾ ਬਲੇਮ ਹੁੰਦਾ ਉਹ ਮਾਂ ਦੇ ਉੱਤੇ ਹੀ ਪਾ ਦਿੱਤਾ ਜਾਂਦਾ ਵਾ। ਮੇਰਾ ਮੁੰਡਾ ਥੋੜ੍ਹਾ ਛੋਟਾ ਹੈ, ਉਹਨੂੰ ਇੰਨੀਆਂ ਚੀਜ਼ਾਂ ਦੀ ਸਮਝ ਨਹੀਂ ਹੈਗੀ। ਉਹ ਸਕੂਲ ਵੀ ਜਾਂਦਾ ਨਾ ਤਾਂ ਥੋੜ੍ਹੀ ਬਹੁਤੀ ਸ਼ੈਤਾਨੀਆਂ ਕਰ ਲੈਂਦਾ ਵਾ, ਜਿਸ ਕਰਕੇ ਮੈਨੂੰ ਹੀ ਸੁਣਨਾ ਪੈਂਦਾ ਵਾ। ਤੇ ਬੱਚੇ ਪਤਾ ਹੀ ਹੈ ਤੁਹਾਨੂੰ, ਛੋਟੇ ਹੁੰਦੇ ਆ, ਭਾਵੇਂ ਤੁਸੀਂ ਕਿ ਇੱਕੋ ਹੀ ਗੱਲ 36 ਵਾਰੀ ਸਮਝਾ ਲਓ, ਇਹਨਾਂ ਨੂੰ ਸਮਝ ਨਹੀਂ ਆਉਂਦੀ। ਤੇ ਇਸ ਕਰਕੇ ਮੇਰਾ ਮੁੰਡਾ ਥੋੜ੍ਹਾ ਸਕੂਲ ਦਾ ਹੋਮਵਰਕ ਵਗੈਰਾ ਸਹੀ ਤਰ੍ਹਾਂ ਨਹੀਂ ਕਰਦਾ ਹੈਗਾ, ਜਿਸ ਕਰਕੇ ਨਾ ਮੈਨੂੰ ਹੀ ਸੁਣਨਾ ਪੈਂਦਾ ਵਾ। ਚਲੋ, ਇਹ ਸਾਰੀਆਂ ਗੱਲਾਂ ਤੇ ਹੁੰਦੀਆਂ ਹੀ ਰਹਿੰਦੀਆਂ ਵਾ। ਤੇ ਇੱਕ ਮਾਂ ਹੋਵੇ, ਭਾਵੇਂ ਕਿੰਨੀ ਵੀ ਚੰਗੀ ਹੋਵੇ, ਆਪਣੇ ਬੱਚਿਆਂ ਵਾਸਤੇ ਨੂੰ ਕਿੰਨਾ ਹੀ ਵਧੀਆ ਸਿਖਾਉਂਦੀ ਹੋਵੇ, ਬੱਚੇ 100 ਸਹੀ ਕੰਮ ਕਰਨ ਨਾ, ਇੱਕ ਗਲਤ ਕਰ ਦੇਣ ਤਾਂ ਉਹਦੇ ਵਾਸਤੇ ਮਾਂ ਨੂੰ ਹੀ ਸੁਣਨਾ ਪੈਂਦਾ ਵਾ। ਕੋਈ ਇਹ ਨਹੀਂ ਕਹਿੰਦਾ ਕਿ ਹਾਂ ਤੇਰੇ ਬੱਚੇ ਜਾਂ ਤੂੰ ਆਪਣੇ ਬੱਚਿਆਂ ਨੂੰ ਬਹੁਤ ਵਧੀਆ ਵਧੀਆ ਗੱਲਾਂ ਸਿਖਾਈਆਂ, ਤੇਰੇ ਬੱਚੇ 100 ਵਧੀਆ ਕੰਮ ਕਰਦੇ ਆ, ਇਹ ਕੋਈ ਨਹੀਂ ਕਹਿੰਦਾ। ਚਲੋ ਕੋਈ ਨਹੀਂ। ਤੇ ਇਸ ਕਰਕੇ ਮੈਂ ਆਪਣਾ ਅੱਜ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤਾ। ਮੇਰਾ ਦਿਮਾਗ ਬਹੁਤ ਜ਼ਿਆਦਾ ਹੀ ਖਰਾਬ ਹੋ ਗਿਆ ਸੀ। ਮੈਂ ਆਪਣੇ ਬੱਚਿਆਂ ਨੂੰ ਹਰ ਇੱਕ ਵਧੀਆ ਤੇ ਵਧੀਆ ਗੱਲਾਂ ਸਿਖਾਉਣ ਦੀ ਕੋਸ਼ਿਸ਼ ਕਰਦੀ ਹਾਂ। ਤੇ ਇੱਧਰ ਮੈਂ ਪਾ ਦੇਣੀ ਆ ਦੁੱਧ। ਦੁੱਧ ਵੀ ਮੇਰਾ ਖਤਮ ਹੀ ਹੈ, ਮਾੜਾ ਜਿਹਾ ਦੁੱਧ ਹੈਗਾ। ਚਲੋ, ਇਸ ਵੇਲੇ ਤੇ ਮੇਰੀ ਸ਼ਾਮ ਦੀ ਚਾਹ ਹੋ ਜੂਗੀ, ਨਾਲ ਮੇਰੇ ਹਸਬੈਂਡ ਆਊਗੇ ਨਾ ਤੇ ਦੁੱਧ ਲੈ ਕੇ ਆਊਗੇ। ਤੇ ਇਸ ਨਾਲ ਮੈਂ ਆਪਣੀ ਇਸ ਵੀਡੀਓ ਦਾ ਕਰ ਦਿੰਦੀ ਹਾਂ ਇੱਥੇ ਹੀ ਐਂਡ। I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਬਾਏ ਬਾਏ।